ਅੱਛਾ ਦੋਸਤੋ, -20 ਡਿਗਰੀ ਦੀ ਕੜਾਕੇ ਦੀ ਠੰਡ ਪੈਂਦੀ ਹੋਵੇ ਤੇ ਜਾਂ ਫਿਰ ਗਰਮੀ ਹੋਵੇ ਚਿੱਬ ਕੱਢ, ਮਤਲਬ 55 ਡਿਗਰੀ ਤੱਕ, ਤੇ ਤੁਹਾਡੇ ਕੋਲੇ ਫੋਨ ਹੋਵੇ, ਉਹ ਵੀ ਬਜਟ ਦੇ ਵਿੱਚ, ਮਤਲਬ 20,000 21,000 ਦੀ ਰੇਂਜ ਦੇ ਵਿੱਚ, ਤੇ ਉਹ ਵਧੀਆ ਪਰਫਾਰਮ ਕਰੇ ਤਾਂ ਵਾਰੇ ਨਿਆਰੇ ਹੋ ਜਾਂਦੇ ਆ। ਇਹੋ ਜਿਹੇ ਕੀ ਫੀਚਰਸ ਦੇ ਨਾਲ Honor ਨੇ ਆਪਣਾ ਨਵਾਂ ਫੋਨ ਲਾਂਚ ਕਰ ਦਿੱਤਾ, ਮਤਲਬ ਐਕਸਟ੍ਰੀਮ ਵੈਦਰ ਦੇ ਵਿੱਚ ਉਹ ਫੋਨ ਵਧੀਆ ਪਰਫਾਰਮ ਕਰੇਗਾ। ਫੋਨ ਦਾ ਨਾਮ ਆ Honor X9C। 5G phone ਆ, 7.89 mm ਦੀ thickness, AI features, SGS drop resistance certification ਦੇ ਨਾਲ ਫੋਨ ਆਉਂਦਾ, ਮਤਲਬ ਲਗਭਗ 6.5 ਫੁੱਟ ਤੋਂ ਵੀ ਫੋਨ ਥੱਲੇ ਡਿੱਗ ਜੇ ਤਾਂ ਫੋਨ ਨੂੰ ਕੁਝ ਨਹੀਂ ਹੁੰਦਾ। ਡਿਸਪਲੇ ਦੀ ਗੱਲ ਕਰੀਏ ਤਾਂ 6.78 ਇੰਚ ਦੀ AMOLED curve display, 1.5K resolutions ਤੁਹਾਨੂੰ ਇਸ ਫੋਨ ਦੇ ਵਿੱਚ ਮਿਲਦੀ ਆ। 120 ਹਰਟਜ਼ ਦੀ ਰਿਫਰੈਸ਼ ਰੇਟ, 4000 ਨਿਟਸ ਦੀ ਪੀਕ ਬ੍ਰਾਈਟਨੈਸ ਜਿਹੜੀ ਇਸ ਫੋਨ ਦੇ ਵਿੱਚ ਮਿਲੇਗੀ। ਹੁਣ ਜਿਹਦੇ ਸਹਾਰੇ ਫੋਨ ਨੇ ਚੱਲਣਾ, ਮਤਲਬ ਪ੍ਰੋਸੈਸਰ, ਇਸ ਰੇਂਜ ਦੇ ਵਿੱਚ ਪ੍ਰੋਸੈਸਰ ਵੀ ਠੀਕ ਹੈ। ਸਨੈਪਡਰੈਗਨ 6 Gen 1 ਦਾ ਪ੍ਰੋਸੈਸਰ ਆ, 8 GB RAM, 256 GB ROM ਤੁਹਾਨੂੰ ਇਸ ਫੋਨ ਦੇ ਵਿੱਚ ਮਿਲੇਗੀ। ਆਪਰੇਟਿੰਗ ਸਿਸਟਮ ਦੀ ਗੱਲ ਕਰ ਲਈਏ ਤਾਂ Android 15 based Magic OS 9.0 operating system, ਮਤਲਬ ਜਿਹੜਾ ਸੌਫਟਵੇਅਰ ਆ ਉਹ ਤੁਹਾਨੂੰ ਇਸ ਫੋਨ ਦਾ ਮਿਲੇਗਾ। AI features ਕਾਫੀ ਨੇ ਇਸ ਫੋਨ ਦੇ ਵਿੱਚ, ਮੈਂ ਤੁਹਾਨੂੰ ਇੱਕ ਦੋ ਦੱਸਦਾ, ਜਿਵੇਂ AI motion sensor, AI deepfake detection, AI magic capsule। ਇਹ ਜਿਹੜੇ ਫੀਚਰਸ ਜਿਹੜੇ ਇਹਨਾਂ ਦਾ UI provide ਕਰਦਾ, ਉਹ ਫੀਚਰਸ ਤੁਹਾਨੂੰ ਮਿਲਣਗੇ। ਕੈਮਰਾ ਦੇ ਵਿੱਚ ਵੀ ਕਾਫੀ AI features ਤੁਹਾਨੂੰ ਮਿਲਣਗੇ। ਕੈਮਰੇ ਦੀ ਗੱਲ ਕਰੀਏ ਤਾਂ 108 ਮੈਗਾਪਿਕਸਲ ਦਾ ਪ੍ਰਾਇਮਰੀ ਕੈਮਰਾ, 1.7 ਦਾ ਅਪਰਚਰ ਤੁਹਾਨੂੰ ਇਸ ਫੋਨ ਦੇ ਵਿੱਚ ਮਿਲ ਜਾਏਗਾ, 5 ਮੈਗਾਪਿਕਸਲ ਦਾ ਅਲਟਰਾ ਵਾਈਡ ਐਂਗਲ, 2 ਮੈਗਾਪਿਕਸਲ ਦਾ ਮੈਕਰੋ ਸੈਂਸਰ। ਜੇਕਰ ਫਰੰਟ ਕੈਮਰੇ ਦੀ ਗੱਲ ਕਰੀਏ ਤਾਂ 16 ਮੈਗਾਪਿਕਸਲ ਦਾ ਸੈਲਫੀ ਕੈਮਰਾ ਤੁਹਾਨੂੰ ਇਸ ਫੋਨ ਦੇ ਵਿੱਚ ਮਿਲੇਗਾ। ਇਹ ਫੋਨ ਜਿਹੜਾ ਆ OIS ਤੇ EIS ਇਹ ਦੋਨਾਂ ਨੂੰ ਸਪੋਰਟ ਕਰਦਾ। OIS ਦਾ ਮਤਲਬ ਹੁੰਦਾ ਆਪਟੀਕਲ ਇਮੇਜ ਸਟੈਬਲਾਈਜੇਸ਼ਨ ਤੇ EIS ਦਾ ਮਤਲਬ ਹੁੰਦਾ ਇਲੈਕਟ੍ਰੋਨਿਕ ਇਮੇਜ ਸਟੈਬਲਾਈਜੇਸ਼ਨ। ਹੁਣ ਬੈਟਰੀ ਦੀ ਗੱਲ ਕਰੀਏ ਤਾਂ 6600 mAh ਦੀ ਬੈਟਰੀ ਤੇ 66 ਵਾਟ ਦੀ ਵਾਇਰਡ ਚਾਰਜਿੰਗ ਨੂੰ ਸਪੋਰਟ ਕਰਦਾ ਇਹ ਫੋਨ। 5G, 4G, LTE, Wi-Fi, Bluetooth, NFC, OTG, ਤੁਹਾਨੂੰ ਇਸ ਫੋਨ ਦੇ ਵਿੱਚ USB-C type port ਵੀ ਮਿਲੇਗਾ। IP65 ਦੀ ਰੇਟਿੰਗ ਦੇ ਨਾਲ ਇਹ ਫੋਨ ਆਉਂਦਾ, ਮਤਲਬ ਮਿੱਟੀ ਘੱਟਾ ਤਾਂ ਭੁੱਲ ਜਾਓ ਕਿ ਇਸ ਫੋਨ ਦੇ ਵਿੱਚ ਪਏਗਾ, ਪਰ ਜਿਹੜੀਆਂ ਸਪਲੈਸ਼ਿਸ ਨੇ ਉਹ ਤੁਸੀਂ 360 ਡਿਗਰੀ, ਮਤਲਬ ਕਿਤੇੋਂ ਵੀ ਜਿਹੜੀਆਂ ਪਾਣੀ ਦੀਆਂ ਸਪਲੈਸ਼ਿਸ ਨੇ, ਬੁਛਾੜਾਂ ਨੇ ਥੋੜੀਆਂ, ਉਸ ਤੋਂ ਇਹ ਬਚਾਅ ਕਰੇਗਾ ਤੁਹਾਡੇ ਫੋਨ ਦਾ। ਸਪੈਸ਼ਲ ਬੈਟਰੀ ਕੋਟਿੰਗ ਕੀਤੀ ਹੋਈ ਆ, ਜਿਸ ਦੇ ਕਰਕੇ -20 ਡਿਗਰੀ ਤੇ 55 ਡਿਗਰੀ ਗਰਮੀ ਤੱਕ ਇਹ ਐਕਸਟ੍ਰੀਮ ਜਿਹੜੇ ਵੈਦਰਸ ਨੇ ਇਹਨਾਂ ਦੇ ਵਿੱਚ ਵੀ ਤੁਹਾਡਾ ਫੋਨ ਅੱਛਾ ਪਰਫਾਰਮ ਕਰੇਗਾ। 7.89 mm ਦੀ ਥਿਕਨੈਸ, 199 ਗ੍ਰਾਮ ਇਸ ਫੋਨ ਦਾ ਭਾਰ ਆ। ਦੋ ਕਲਰਸ ਦੇ ਵਿੱਚ ਫੋਨ ਆਉਂਦਾ ਤੇ 8 256 GB memory ਵਾਲਾ ਫੋਨ ਤੁਹਾਨੂੰ ਜਿਹੜਾ 21 ਤੋਂ 22,000 ਦੇ ਕਰੀਬ ਮਿਲੇਗਾ। Amazon ਤੇ ਫੋਨ ਮਿਲਣਾ, 12 ਤਰੀਕ ਨੂੰ ਇਹਦੀ ਸੇਲ ਜਿਹੜੀ ਆ ਸਟਾਰਟ ਹੋ ਜਾਣੀ ਆ। ਮਤਲਬ ਇਸ ਤਰ੍ਹਾਂ ਦੀਆਂ ਸਪੈਸੀਫਿਕੇਸ਼ਨਾਂ ਦੇ ਵਿੱਚ ਇਹ ਜਿਹੜਾ ਬਜਟ ਦੇ ਵਿੱਚ ਫੋਨ ਆ, ਇਹ ਅੱਛੇ ਨੰਬਰਸ ਨੇ, ਇਹਦੀਆਂ ਸਪੈਸੀਫਿਕੇਸ਼ਨਾਂ ਅੱਛੀਆਂ ਨੇ। ਮਤਲਬ ਤੁਸੀਂ ਬਜਟ ਦੇ ਵਿੱਚ ਫੋਨ ਲੈਣਾ ਤਾਂ ਤੁਸੀਂ ਇਹ ਫੋਨ ਨੂੰ ਵੀ ਕੰਸੀਡਰ ਕਰ ਸਕਦੇ ਹੋ, ਅੱਛਾ ਫੋਨ ਆ। ਪਰ ਇੱਕੋ ਹੀ ਗੱਲ ਮਾੜੀ ਹੁੰਦੀ ਹੈ ਇਹਨਾਂ ਫੋਨਾਂ ਦੇ ਵਿੱਚ ਕਿ ਬਲੋਟਵੇਅਰਸ ਬਹੁਤ ਆ ਜਾਂਦੇ ਨੇ, ਜਿਹੜੀਆਂ ਅਨਨੈਸੈਸਰੀਜ਼ ਐਡਸ ਹੁੰਦੀਆਂ ਨੇ, ਐਪਸ ਹੁੰਦੀਆਂ ਨੇ, ਉਹ ਇਸ ਫੋਨ ਦੇ ਵਿੱਚ ਆ ਜਾਂਦੀਆਂ ਨੇ, ਉਹ ਥੋੜਾ ਬਹੁਤਾ ਤੰਗ ਕਰਦੀਆਂ ਨੇ। ਜੇਕਰ ਔਨ ਪੇਪਰ ਇਸ ਫੋਨ ਦੀ ਗੱਲ ਕਰੀਏ ਤਾਂ ਕਾਫੀ ਅੱਛੇ ਇਹਦੇ ਨੰਬਰਸ ਨੇ, ਪਰ ਹੁਣ ਕਿਵੇਂ ਸੌਫਟਵੇਅਰ ਟਿਊਨਿੰਗ ਕਰਦਾ ਇਸ ਫੋਨ ਦੇ ਨਾਲ, ਉਹ ਫਿਰ ਪਤਾ ਲੱਗੂਗਾ ਕਿ ਇਹਦੀ ਪਰਫਾਰਮੈਂਸ ਕਿਵੇਂ ਦੀ ਆ। ਫਿਲਹਾਲ ਫੋਨ ਬਹੁਤ ਵਧੀਆ ਲੱਗ ਰਿਹਾ। ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਜਰੂਰ ਲਾਈਕ ਸ਼ੇਅਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।